ਚਿੱਠੀ ਲਿਖੇ ਸਿੰਘ ਬੋਤਾ, ਹੱਥ ਵਿੱਚ ਹੈ ਸੋਟਾ, ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਨੋ ਨੂੰ, ਯੋ ਆਖੇ ਸਿੰਘ ਬੋਤਾ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ। ਇਹ ਘਟਨਾ ਹੈ ਸੰਨ ਸਤਾਰਾਂ ਸੌ ਉਨਤਾਲੀ ਦੀ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਸਨ, ਜਿਹੜੇ ਸਿੰਘ ਸਨ ਲੁਕ ਛੁਪ ਕੇ ਰਹਿ ਰਹੇ ਸਨ। ਹਰ ਪਾਸੇ ਇਹੀ ਐਲਾਨ ਸੀ ਕਿ ਸਿੱਖਾਂ ਨੂੰ ਖਤਮ ਕਰ ਦਿੱਤਾ ਗਿਆ, ਕੋਈ ਵੀ ਸਿੱਖ ਹੁਣ ਜਿਉਂਦਾ ਨਹੀਂ ਬਚਿਆ। ਜੇ ਮਿਲਦਾ ਹੈ ਸਿੰਘ, ਆਮ ਸਿੱਖ ਤੇ ਸੀ, ਪਰ ਜਿਹੜੇ ਜੁਝਾਰੂ ਸਿੰਘ ਜਿਹੜੇ ਹੁੰਦੇ ਨੇ ਧਰਮ ਦੇ ਰਾਖੇ, ਉਹਨਾਂ ਨੂੰ ਜਿਹੜਾ ਹੈ ਮਾਰ ਮੁਕਾ ਦਿੱਤਾ ਗਿਆ। ਤੇ ਹਰ ਪਾਸੇ ਹੁਣ ਮੁਗਲਾਂ ਦਾ ਹੀ ਰਾਜ ਹੈ। ਜ਼ਕਰੀਆ ਖਾਨ ਨੇ ਸਾਰੇ ਪਾਸੇ ਐਲਾਨ ਕਰਾ ਦਿੱਤਾ। ਉਸ ਸਮੇਂ ਸਿੰਘ ਅੰਮ੍ਰਿਤਸਰ ਵੀ ਜਾਇਆ ਕਰਦੇ ਤੇ ਬੜਾ ਲੁਕ ਛਿਪ ਕੇ ਜਾਇਆ ਕਰਦੇ, ਕਿਤੇ ਕੋਈ ਟੱਕਰ ਜਾਂਦਾ ਤੇ ਉਹਨਾਂ ਨੂੰ ਖਤਮ ਵੀ ਕਰ ਦਿਆ ਕਰਦੇ ਸੀ ਤੇ ਚੁਣ ਚੁਣ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ। ਇਸ ਤਰ੍ਹਾਂ ਇੱਕ ਦਿਨ ਬਾਬਾ ਬੋਤਾ ਸਿੰਘ ਜੀ ਆਪਣੇ ਪਿੰਡੋਂ ਚੱਲੇ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਜਾਂਦੇ ਨੇ ਲੁਕਦਿਆਂ ਛਿਪਦਿਆਂ, ਤੇ ਇੱਕ ਜੰਗਲ ਵਿੱਚ ਰਾਤ ਪੈ ਗਈ ਉਹਨਾਂ ਨੂੰ, ਤੇ ਉੱਥੇ ਝਾੜੀਆਂ ਓਹਲੇ ਰੁਕੇ ਤੇ ਲਾਗਿਓਂ ਦੇ ਹੀ ਰੋਡ ਦੇ ਰਾਹੀਂ, ਰੋਡ ਤੋਂ ਕੁਝ ਕੁ ਸਿਪਾਹੀ ਲੰਘਦੇ ਪਏ ਸਨ, ਮੁਗਲ ਵਾਲੇ, ਮੁਗਲ ਸਿਪਾਹੀ ਲੰਘ ਰਹੇ ਸਨ। ਤੇ ਇੱਕ ਸਿਪਾਹੀ ਨੂੰ ਥੋੜ੍ਹਾ ਜਿਹਾ ਅਹਿਸਾਸ ਹੋਇਆ, ਉਸਨੇ ਦੂਜੇ ਸਿਪਾਹੀ ਨੂੰ ਕਿਹਾ ਕਿ ਲੱਗਦਾ ਹੈ ਮੈਨੂੰ ਕਿ ਝਾੜੀਆਂ ਪਿੱਛੇ ਖੜਕਾ ਹੋਇਆ, ਲੱਗਦਾ ਕੋਈ ਸਿੰਘ ਛੁਪਿਆ ਹੋਇਆ। ਤੇ ਦੂਜਾ ਸਿਪਾਹੀ ਕਹਿੰਦਾ, ਨਹੀਂ, ਸਿੰਘ ਨਹੀਂ ਹੋ ਸਕਦਾ, ਸਿੰਘ ਤੇ ਗੁਰੂ ਗੋਬਿੰਦ ਸਿੰਘ ਨੇ ਐਸੇ ਬਣਾਏ ਨੇ ਕਿ ਸਿੰਘ ਤੇ ਕਿਸੇ ਤੋਂ ਡਰਦੇ ਹੀ ਨਹੀਂ, ਨਾ ਲੁਕਦੇ ਨੇ ਨਾ ਛਿਪਦੇ। ਜੇ ਸਿੰਘ ਹੁੰਦਾ ਤੇ ਸਾਹਮਣੇ ਆ ਕੇ ਸਾਡੇ ਨਾਲ ਲੜਦਾ, ਯੁੱਧ ਕਰਦਾ, ਭਾਵੇਂ ਸ਼ਹੀਦ ਹੋ ਜਾਂਦਾ, ਪਰ ਛੁਪਦਾ ਨਹੀਂ, ਲੁਕਦਾ ਨਹੀਂ। ਇਹ ਕੋਈ ਐਵੇਂ ਹੀ ਤੈਨੂੰ ਭੁਲੇਖਾ ਪਿਆ, ਤੇ ਸਿੰਘ ਤੇ ਅਸੀਂ ਸਾਰੇ ਮਾਰ ਮੁਕਾ ਦਿੱਤੇ ਨੇ, ਹੁਣ ਤੇ ਪੰਜਾਬ ਵਿੱਚ, ਹਿੰਦੁਸਤਾਨ ਵਿੱਚ ਕੋਈ ਸਿੰਘ ਛੱਡਿਆ ਹੀ ਨਹੀਂ, ਸਿੱਖੀ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਹੈ। ਐਸੀਆਂ ਗੱਲਾਂ ਜਦੋਂ ਬਾਬਾ ਬੋਤਾ ਸਿੰਘ ਦੇ ਕੰਨਾਂ ਵਿੱਚ ਪਈਆਂ, ਉਹਨਾਂ ਕੋਲ ਰਿਹਾ ਨਹੀਂ ਗਿਆ ਕਿ ਇਹ ਕਿਵੇਂ ਹੋ ਸਕਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਣਾਏ ਹੋਏ ਖਾਲਸਾ ਨੇ ਕੋਈ ਕਿਸੇ ਨੇ ਖਤਮ ਕਰ ਦਿੱਤਾ। ਸੋ ਖੈਰ ਉਹ ਚਲੇ ਗਏ, ਸਿਪਾਹੀ ਗਾਂਹ ਲੰਘ ਗਏ, ਪਰ ਇਹ ਗੱਲਾਂ ਬਾਬਾ ਬੋਤਾ ਸਿੰਘ ਦੇ ਮਨ ਨੂੰ ਲੱਗ ਗਈਆਂ ਕਿ ਇਸ ਤਰ੍ਹਾਂ ਤੇ ਸਾਡੇ ਗੁਰੂ ਦੀ ਬੇਅਦਬੀ ਕਰਦੇ ਪਏ ਨੇ ਇਹ ਲੋਕ, ਤੇ ਇਹਨਾਂ ਨੂੰ ਦੱਸਣਾ ਪੈਣਾ ਕਿ ਖਾਲਸਾ ਕਦੇ ਖਤਮ ਨਹੀਂ ਹੋ ਸਕਦਾ।
ਤੇ ਖਾਲਸਾ ਤੇ ਹਮੇਸ਼ਾ ਹੀ ਰਹੇਗਾ ਜਦ ਤੱਕ ਇਹ ਸੰਸਾਰ ਰਹੇਗਾ, ਭਾਵੇਂ ਦੁਨੀਆ 'ਚ ਭਾਵੇਂ ਕਿਤੇ ਵੀ ਹੋਵੇ, ਹਰ ਥਾਂ 'ਤੇ ਖਾਲਸੇ ਦਾ ਝੰਡਾ ਝੂਲਦਾ ਰਹੇਗਾ। ਤੇ ਉਹਨਾਂ ਨੇ ਨਾਲ ਦੇ ਆਪਣੇ ਇੱਕ ਸਿੰਘ ਬਾਬਾ ਗਰਜਾ ਸਿੰਘ ਨੂੰ ਨਾਲ ਲਿਆ ਤੇ ਦੋਨਾਂ ਨੇ ਸਲਾਹ ਕੀਤੀ ਕਿ ਆਪਾਂ ਹਕੂਮਤ ਨੂੰ ਇਹ ਦੱਸਣਾ ਹੈ ਕਿ ਖਾਲਸਾ ਖਤਮ ਨਹੀਂ ਹੋਇਆ ਔਰ ਨਾ ਕਦੇ ਖਤਮ ਹੋਵੇਗਾ। ਇਸ ਲਈ ਕੀ ਕੀਤਾ ਉਹਨਾਂ ਨੇ, ਤਰਨ ਤਾਰਨ ਉਹਨਾਂ ਦਾ ਏਰੀਆ ਸੀ ਤੇ ਉਹਨਾਂ ਨੇ ਤਰਨ ਤਾਰਨ ਦੀ ਇੱਕ ਮੇਨ ਸੜਕ ਹੈ ਨੂਰਦੀਨ ਦੀ ਸਰਾਂ, ਤੇ ਉਸ ਪਾਸਿਓਂ ਉਹਨਾਂ ਨੇ ਉਸ ਜਗ੍ਹਾ 'ਤੇ ਉਹਨਾਂ ਨੇ ਇੱਕ ਨਾਕਾ ਲਗਾ ਦਿੱਤਾ। ਦੋਨਾਂ ਸਿੰਘਾਂ ਨੇ, ਹੋਰ ਕੋਈ ਨਾਲ ਨਹੀਂ ਲਿਆ, ਕਿਸੇ ਨੂੰ ਹੋਰ ਖਤਰਾ ਨਹੀਂ ਪਾਇਆ ਕਿ ਅਸੀਂ ਕੇਵਲ ਸਰਕਾਰ ਤੱਕ, ਜ਼ਕਰੀਆ ਖਾਨ ਤੱਕ ਇਹ ਗੱਲ ਪਹੁੰਚਾਉਣੀ ਹੈ ਕਿ ਸਿੰਘ ਖਤਮ ਨਹੀਂ ਹੋਏ, ਨਾ ਖਤਮ ਹੋਏ ਨੇ, ਨਾ ਖਤਮ ਹੋਣਗੇ। ਤੇ ਦੋਨਾਂ ਦੇ ਹੱਥ ਵਿੱਚ ਕੋਈ ਜ਼ਿਆਦਾ ਸ਼ਸਤਰ ਵੀ ਨਹੀਂ ਉਹਨਾਂ ਕੋਲ, ਮੋਟੇ-ਮੋਟੇ ਡੰਡੇ, ਮੋਟੇ-ਮੋਟੇ ਜਿਹੜੀਆਂ ਨੇ ਡਾਂਗਾਂ ਉਹਨਾਂ ਨੇ ਰੱਖੀਆਂ ਹੋਈਆਂ ਨੇ ਤੇ ਇੱਕ ਜਿਹੜਾ ਹੈ ਫਾਟਕ, ਜਿਵੇਂ ਨਾਕਾ ਟੋਲ ਕਹਿ ਦਿੰਦੇ ਹਾਂ, ਰਸਤੇ ਵਿੱਚ ਲਗਾ ਦਿੱਤਾ ਕਿ ਜਿਹੜਾ ਵੀ ਜਾਵੇ ਉਸ ਸੜਕ ਤੋਂ, ਭਾਵੇਂ ਕੋਈ ਵੀ ਹੋਵੇ, ਉਸ ਨੂੰ ਜਿਹੜਾ ਹੈ ਟੈਕਸ ਦੇਣਾ ਪਵੇਗਾ ਖਾਲਸਾ ਨੂੰ। ਖਾਲਸਾ ਪੰਥ ਦਾ ਇਹ ਕਹਿ ਕੇ ਉੱਥੇ ਲਿਖ ਕੇ ਲਗਾ ਦਿੱਤਾ ਕਿ ਇਸ ਏਰੀਏ ਵਿੱਚ ਖਾਲਸੇ ਦਾ ਰਾਜ ਹੈ, ਜਿਸ ਨੇ ਵੀ ਇੱਥੋਂ ਲੰਘਣਾ ਉਹ ਖਾਲਸੇ ਨੂੰ ਜਿਹੜਾ ਹੈ ਇੱਕ ਟੈਕਸ ਦੇ ਕੇ ਲੰਘੇ, ਭਾਵ ਕਿ ਇੱਥੋਂ ਦਾ ਟੋਲ ਟੈਕਸ ਜਿਹੜਾ ਹੈ ਉਹ ਦੇ ਕੇ ਅਦਾ ਕਰਕੇ ਹੀ ਇਸ ਜਗ੍ਹਾ ਤੋਂ, ਇਸ ਸੜਕ ਤੋਂ ਲੰਘ ਸਕਦਾ ਹੈ। ਉਹ ਬੜੀ ਮੇਨ ਸੜਕ ਸੀ ਜਿੱਥੋਂ ਲਾਹੌਰ ਨੂੰ ਰਸਤਾ ਵੀ ਜਾਂਦਾ ਸੀ। ਅਤੇ ਇਹ ਸਾਰੇ ਕੰਮ ਕਰਨ ਦਾ ਜਿਹੜਾ ਮੇਨ ਉਹਨਾਂ ਦਾ ਮਨਸ਼ਾ ਸੀ ਉਹ ਇਹੀ ਸੀ ਕਿ ਜ਼ਕਰੀਆ ਖਾਨ ਤੱਕ ਇਹ ਗੱਲ ਪਹੁੰਚ ਜਾਏ ਕਿ ਸਿੰਘ ਮੁੱਕੇ ਨਹੀਂ, ਉਹ ਨਾ ਮੁੱਕਣੇ ਨੇ, ਖਾਲਸਾ ਜਿਹੜਾ ਹੈ ਉਹ ਜਿਉਂਦਾ ਹੈ, ਇਹ ਭੁਲੇਖਾ ਉਹਦੇ ਮਨ ਚੋਂ ਨਿਕਲ ਜਾਏ। ਅਤੇ ਉਸ ਸਮੇਂ ਉਹਨਾਂ ਨੇ ਕਾਫੀ ਦਿਨ ਇਹ ਟੈਕਸ, ਇਹ ਜਗ੍ਹਾ ਨਾਕਾ ਲਾਈ ਰੱਖਿਆ ਅਤੇ ਉੱਥੋਂ ਸਿਪਾਹੀ ਲੰਘਦੇ ਪਏ ਉਹਨਾਂ ਦੇ, ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਥੋਂ ਆਪਣਾ ਇਹ ਹਟਾਓ, ਇੱਥੇ ਮੁਗਲ ਸਰਕਾਰ ਹੈ, ਮੁਗਲਾਂ ਦਾ ਰਾਜ ਹੈ ਅਤੇ ਅਸੀਂ ਉਹਨਾਂ ਦੇ ਜ਼ਕਰੀਆ ਖਾਨ ਦੇ ਸਿਪਾਹੀ ਹਾਂ, ਸਾਨੂੰ ਲੰਘਣ ਦਿਓ। ਅਤੇ ਉਹਨਾਂ ਨੇ ਬਾਬਾ ਬੋਤਾ ਸਿੰਘ ਅਤੇ ਗਰਜਾ ਸਿੰਘ ਨੇ ਕਿਹਾ ਜੇ ਇੱਥੋਂ ਲੰਘਣਾ ਹੈ ਤਾਂ ਤੁਹਾਨੂੰ ਵੀ ਟੈਕਸ ਦੇਣਾ ਪਵੇਗਾ। ਅਤੇ ਸਿਪਾਹੀਆਂ ਨੇ ਕਿਹਾ ਕਿ ਅਸੀਂ ਸਾਨੂੰ ਕੀ ਲੋੜ ਹੈ ਇਹਨਾਂ ਦੇ ਨਾਲ ਜਾਣ ਬੁੱਝ ਕੇ ਲੜਾਈ ਲੈਣ ਨੂੰ, ਇਹ ਤਾਂ ਸਿੰਘ ਨੇ, ਜਾਂ ਮਰ ਜਾਣਗੇ ਜਾਂ ਸਾਨੂੰ ਮਾਰ ਦੇਣਗੇ। ਅਤੇ ਉਹਨਾਂ ਨੇ ਕਿਹਾ ਕਿ ਬੇਨਤੀ ਕੀਤੀ ਕਿ ਸਾਨੂੰ ਖਮਾ ਕਰ ਦਿਓ, ਸਾਨੂੰ ਜਾਣ ਦਿਓ, ਜਦੋਂ ਜ਼ਕਰੀਆ ਖਾਨ ਆਵੇਗਾ ਤਾਂ ਆਪ ਹੀ ਤੁਹਾਡੇ ਨਾਲ ਗੱਲਬਾਤ ਕਰ ਲਏਗਾ। ਅਤੇ ਬਾਬਾ ਬੋਤਾ ਸਿੰਘ ਜੀ ਨੇ ਕਿਹਾ ਕਿ ਰੁਕੋ, ਤੁਸੀਂ ਸਿਪਾਹੀ ਹੋ, ਤੁਸੀਂ ਜਾਣਾ ਹੈ। ਕਹਿੰਦੇ ਕਿ ਚੱਲੇ ਕਿੱਥੇ? ਕਹਿੰਦੇ ਲਾਹੌਰ ਵੱਲ ਚੱਲੇ ਆ। ਕਹਿੰਦੇ ਜੇ ਲਾਹੌਰ ਚੱਲੇ ਹੋ ਤੇ ਮੇਰੀ ਇੱਕ ਚਿੱਠੀ ਜਿਹੜੀ ਹੈ, ਪੱਤਰ ਜਿਹੜਾ ਹੈ, ਇਹ ਤੁਸੀਂ ਜ਼ਕਰੀਆ ਖਾਨ ਤੱਕ ਪਹੁੰਚਾ ਦਿਓ। ਉਸ ਤੋਂ ਪਹਿਲਾਂ ਹੀ ਖਬਰ ਪਹੁੰਚ ਚੁੱਕੀ ਸੀ ਜ਼ਕਰੀਆ ਖਾਨ ਨੂੰ। ਜ਼ਕਰੀਆ ਖਾਨ ਨੇ ਸਿਪਾਹੀ ਵੀ ਘੱਲੇ ਸਨ ਕਿ ਤੁਸੀਂ ਇਹ ਜਿਹੜਾ ਹੈ ਸਾਰਾ ਹਟਾਓ ਸਿਸਟਮ ਇੱਥੋਂ।
ਤੇ ਜਦੋਂ ਸਿਪਾਹੀਆਂ ਨੇ ਕਿਹਾ ਕਿ ਤੁਸੀਂ ਹਟਾਓ, ਤੇ ਉਹਨਾਂ ਨੇ ਕਿਹਾ ਕਿ ਮੇਰੀ ਚਿੱਠੀ ਲਿਖ ਕੇ ਸੁਨੇਹਾ ਜਿਹੜਾ ਹੈ ਜ਼ਕਰੀਆ ਖਾਨ ਨੂੰ ਦੇ ਦਿਓ ਕਿ ਇਸ ਅਸਥਾਨ ਦੇ ਉੱਤੇ ਖਾਲਸੇ ਦਾ ਰਾਜ ਹੈ ਤੇ ਇਸ ਸਥਾਨ 'ਤੇ ਅਸੀਂ ਜਿਹੜਾ ਹੈ ਇਹ ਕਰ ਲਾਇਆ ਹੋਇਆ, ਟੈਕਸ ਲਾਇਆ ਹੋਇਆ ਹੈ, ਇਹ ਸਾਰਾ ਕੁਝ ਤੁਹਾਨੂੰ ਭਰਨਾ ਪਵੇਗਾ, ਤਾਂ ਹੀ ਤੁਸੀਂ ਇਸ ਜਗ੍ਹਾ ਤੋਂ, ਇਸ ਸਥਾਨ ਤੋਂ ਅਗਾਂਹ ਲੰਘ ਸਕਦੇ ਹੋ। ਤੇ ਉਸ ਚਿੱਠੀ ਵਿੱਚ ਬਾਬਾ ਬੋਤਾ ਸਿੰਘ ਨੇ ਆਪਣੇ ਹੱਥੀਂ ਕਲਮ ਦੇ ਨਾਲ ਲਿਖਿਆ। ਉਹਦੇ ਵਿੱਚ ਕੀ ਲਿਖਿਆ ਹੈ? ਚਿੱਠੀ ਵਿੱਚ ਲਿਖਿਆ ਹੈ ਕਿ ਚਿੱਠੀ ਲਿਖਿਆ ਸਿੰਘ ਬੋਤਾ। ਉਹਨਾਂ ਨੇ ਸਾਰਾ ਸਾਰੀ ਗੱਲ ਲਿਖੀ ਕਿ ਸਾਡੇ ਕੋਲ ਕੀ ਕੀ ਚੀਜ਼ ਹੈ। ਇੱਕ ਮੈਸੇਜ ਦੇਣਾ ਸੀ। ਉਹਨਾਂ ਨੇ ਲਿਖਿਆ ਉਹਦੇ ਵਿੱਚ ਕਿ ਚਿੱਠੀ ਲਿਖੇ ਸਿੰਘ ਬੋਤਾ, ਹੱਥ ਵਿੱਚ ਹੈ ਸੋਟਾ, ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਨੋ ਨੂੰ ਯੂੰ ਆਖੇ ਸਿੰਘ ਬੋਤਾ। ਕਹਿੰਦੇ ਕਿ ਇਸ ਤਰੀਕੇ ਦਾ ਅਸੀਂ ਇੱਥੇ ਟੈਕਸ ਲਾਇਆ ਹੋਇਆ, ਗੱਡੀ ਵਾਲੇ ਨੂੰ ਇੰਨਾ ਟੈਕਸ ਲਾਇਆ, ਜਿਹੜੇ ਖੋਤੇ 'ਤੇ ਖੱਚਰ 'ਤੇ ਸਮਾਨ ਲੱਦ ਕੇ ਲੈ ਜਾ ਰਹੇ ਉਹਨਾਂ ਵਾਸਤੇ ਇੰਨਾ ਟੈਕਸ ਹੈ। ਅਤੇ ਭਾਬੀ ਖਾਨੋ ਨੂੰ, ਜਦੋਂ ਭਾਬੀ ਖਾਨੋ ਜਿਹੜਾ ਸ਼ਬਦ ਸੀ, ਇਹ ਜਿਹੜਾ ਉਸ ਜ਼ਕਰੀਆ ਖਾਨ ਵਾਸਤੇ ਬੜਾ ਹੀ ਅਪਮਾਨਜਨਕ ਸ਼ਬਦ ਉਸ ਨੂੰ ਲੱਗਿਆ ਕਿ ਮੈਨੂੰ ਭਾਬੀ ਆਖਿਆ ਹੈ ਇਹਨਾਂ ਨੇ, ਸਿੰਘਾਂ ਨੇ। ਅਤੇ ਜਦੋਂ ਇਹ ਚਿੱਠੀ ਪਹੁੰਚੀ, ਸਿਪਾਹੀਆਂ ਨੇ ਪੜ੍ਹ ਕੇ ਸੁਣਾਈ ਜ਼ਕਰੀਆ ਖਾਨ ਨੂੰ, ਤਾਂ ਉਸ ਕੋਲ ਰਿਹਾ ਨਹੀਂ ਗਿਆ ਕਿ ਉਸਨੇ ਕਿਹਾ ਕਿ ਜਾਓ ਤੁਰੰਤ। ਚਿੱਠੀ ਮਿਲਦਿਆਂ ਸਾਰ ਹੀ ਉਹਨਾਂ ਨੇ ਦੋ ਸੌ ਸਿਪਾਹੀ ਘੱਲੇ ਕਿ ਜਾ ਕੇ ਉਹਨਾਂ 'ਤੇ ਹਮਲਾ ਕਰੋ ਅਤੇ ਇਹਨਾਂ ਸਿੰਘਾਂ ਨੂੰ ਮਾਰ ਮੁਕਾਓ। ਅਤੇ ਦੋ ਸੌ ਦੇ ਕਰੀਬ ਜਿਹੜੇ ਨੇ ਸਿਪਾਹੀ ਆਏ ਫੌਜ ਦੇ ਨਾਲ, ਜਾ ਕੇ ਉਹਨਾਂ ਨੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਕਿਹਾ ਕਿ ਆਖਰੀ ਵਾਰਨਿੰਗ ਹੈ, ਜਾਂ ਤਾਂ ਆਪਣਾ ਸਮਾਨ ਚੁੱਕ ਲਓ ਇੱਥੋਂ, ਇਹ ਨਾਕਾ ਹਟਾ ਦਿਓ, ਜਾਂ ਫਿਰ ਜੰਗ ਲੜਨ ਲਈ ਤਿਆਰ ਹੋ ਜਾਓ। ਅਤੇ ਬਾਬਾ ਬੋਤਾ ਸਿੰਘ ਜੀ ਤੇ ਗਰਜਾ ਸਿੰਘ ਨੇ ਕਿਹਾ ਕਿ ਅਸੀਂ ਤਾਂ ਇੱਥੇ ਬੈਠੇ ਹੀ ਇਸ ਲਈ ਹਾਂ ਕਿ ਤੁਸੀਂ ਸਾਡੇ ਨਾਲ ਯੁੱਧ ਕਰੋ, ਕਿਉਂਕਿ ਅਸੀਂ ਇਹ ਮੈਸੇਜ ਦੇਣਾ ਸੀ ਤੁਹਾਨੂੰ, ਜ਼ਕਰੀਆ ਖਾਨ ਤੱਕ ਪਹੁੰਚਾਉਣਾ ਸੀ ਕਿ ਸਿੰਘ ਜਿਹੜੇ ਨੇ ਨਾ ਖਤਮ ਹੋਏ ਨੇ ਅਤੇ ਨਾ ਖਤਮ ਹੋਣੇ ਨੇ, ਇਸ ਕਰਕੇ ਤੇ ਤੁਸੀਂ ਲੜਨਾ ਹੈ ਤੇ ਲੜ ਲਵੋ, ਇਹ ਨਾਕਾ ਨਹੀਂ ਹਟ ਸਕਦਾ ਇੱਥੋਂ। ਅਤੇ ਬਾਬਾ ਬੋਤਾ ਸਿੰਘ ਜੀ, ਗਰਜਾ ਸਿੰਘ ਦੋਨਾਂ ਨੇ ਕਿਰਪਾਨਾਂ ਦੇ ਨਾਲ ਅਤੇ ਡੰਡਿਆਂ ਦੇ ਵੱਡੇ ਵੱਡੇ ਉਹਨਾਂ ਕੋਲ ਡਾਂਗਾਂ ਸਨ, ਉਹਨਾਂ ਦੇ ਨਾਲ ਹੀ ਉਹਨਾਂ ਨੇ ਉਹਨਾਂ ਦੋ ਸੌ ਸਿਪਾਹੀਆਂ ਦੇ ਨਾਲ ਜੰਗ ਕੀਤਾ। ਬਹੁਤ ਭਾਰੀ ਜੰਗ ਹੋਇਆ। ਉਹਨਾਂ ਨੇ ਕਈਆਂ ਸਿਪਾਹੀਆਂ ਨੂੰ ਉਹਨਾਂ ਦਾ ਸੰਘਾਰ ਕਰਦਿਆਂ ਹੋਇਆਂ ਅਖੀਰ ਵਿੱਚ ਦੋਨੋਂ ਸਿੰਘ ਜਿਹੜੇ ਨੇ ਉਹ ਸ਼ਹੀਦ ਹੋ ਗਏ ਇਸ ਪਵਿੱਤਰ ਦਿਹਾੜੇ 'ਤੇ। ਸੋ ਉਹਨਾਂ ਨੇ ਇਹ ਮੈਸੇਜ ਸਾਰੀ ਦੁਨੀਆ ਨੂੰ ਅਤੇ ਉਸ ਸਮੇਂ ਦੀ ਖਾਸ ਸਰਕਾਰ ਨੂੰ ਇਹ ਦਿੱਤਾ ਕਿ ਸਿੰਘ ਮੁਕਾਇਆਂ ਨਹੀਂ ਮੁੱਕਣੇ, ਭਾਵੇਂ ਜਿੰਨਾ ਕੋਈ ਆਪਣਾ ਭਾਵੇਂ ਆਪਣਾ ਰਾਜ ਸਥਾਪਿਤ ਕਰ ਲਵੇ, ਇਹ ਖਾਲਸਾ ਜਿਹੜਾ ਹੈ ਗੁਰੂ ਦਾ ਬਖਸ਼ਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਇਹ ਵਾਹਿਗੁਰੂ ਦੀ ਫੌਜ ਹੈ, ਹਮੇਸ਼ਾ ਰਹੇਗੀ। ਅਤੇ ਇਸ ਕਰਕੇ ਅਸੀਂ ਇਹ ਮੈਸੇਜ ਉਹਨਾਂ ਨੂੰ ਦੇਣਾ। ਸੋ ਉਹਨਾਂ ਮਹਾਨ ਯੋਧਿਆਂ ਨੂੰ ਜਿਨ੍ਹਾਂ ਨੇ ਆਪਣੇ ਆਪ ਨੂੰ ਕੁਰਬਾਨ ਕਰਕੇ ਇਹ ਮੈਸੇਜ ਸਾਰੀ ਦੁਨੀਆ ਵਿੱਚ ਪਹੁੰਚਾ ਦਿੱਤਾ ਕਿ ਸਿੰਘ ਜਿਹੜੇ ਨੇ, ਖਾਲਸਾ ਜਿਹੜਾ ਹੈ ਉਹ ਹਮੇਸ਼ਾ ਜਿਉਂਦਾ ਹੈ ਅਤੇ ਜਿਉਂਦਾ ਰਹੇਗਾ। ਇਹਨਾਂ ਦੀ ਮਹਾਨ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ।
ਸਤਿ ਸ੍ਰੀ।